ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਦਸ਼ਮੇਸ਼ ਪਿਤਾ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ shri kesgarh sahib shri anandpur sahib ਜੀ ਵਿਖੇ ਖਾਲਸਾ ਪੰਥ ਦੀ ਸਾਜਣਾ ਕੀਤੀ ਔਰ ਆਪਣੇ ਪਿਆਰੇ ਖਾਲਸੇ ਨੂੰ ਹੋਲੇ ਮਹੱਲੇ ਵਰਗਾ ਕੌਮੀ ਤਿਉਹਾਰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਬੇਸ਼ੱਕ ਇਹ ਤਿਉਹਾਰ ਜਿਵੇਂ ਕਿ ਹੋਲੀ ਹੈ, ਹੋਲੀ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਹੋਲੀ ਮਨਾਈ ਜਾਂਦੀ ਹੈ। ਕੋਈ ਪਾਣੀ ਪਾ ਕੇ ਹੋਲੀ ਖੇਡਦਾ ਹੈ, ਕੋਈ ਰੰਗ ਪਾ ਕੇ ਹੋਲੀ ਖੇਡਦਾ ਹੈ, ਕੋਈ ਇੱਕ ਦੂਜੇ ਉੱਪਰ ਗੋਬਰ ਪਾ ਕੇ ਖੇਡਦਾ ਹੈ, ਕੋਈ ਗੰਦਗੀ ਪਾ ਕੇ ਖੇਡਦਾ ਹੈ ਔਰ ਲੱਠ ਮਾਰ ਹੋਲੀ ਵੀ ਹਿੰਦੁਸਤਾਨ ਦੇ ਵਿੱਚ ਖੇਡੀ ਜਾਂਦੀ ਹੈ। ਇਹ ਬਾਕੀ ਧਰਮਾਂ ਦੀ ਆਪੋ ਆਪਣੀ ਇੱਕ ਪਰੰਪਰਾ ਹੈ। ਪਰ ਕਲਗੀਧਰ ਪਾਤਸ਼ਾਹ ਨੇ ਜਿੱਥੇ ਤਖਤ shri kesgarh sahib ਜੀ ਦੀ ਪਾਵਨ ਧਰਤੀ ਤੇ ਖਾਲਸੇ ਨੂੰ ਸਾਜ ਕੇ ਖਾਲਸੇ ਨੂੰ ਇੱਕ ਨਿਆਰਾਪਨ ਬਖਸ਼ਿਸ਼ ਕੀਤਾ, ਖਾਲਸੇ ਨੂੰ ਵੱਖਰੀ ਹੋਂਦ ਹਸਤੀ ਬਖਸ਼ਿਸ਼ ਕੀਤੀ ਔਰ ਖਾਲਸੇ ਨੂੰ ਸਰਵੋਤਮ ਕਲਗੀਧਰ ਪਾਤਸ਼ਾਹ ਨੇ ਦੱਸਿਆ ਕਿ ਇਹ ਜਿਹੜਾ ਮੇਰਾ ਖਾਲਸਾ ਹੈ, ਇਹ ਬਾਕੀ ਸਾਰੇ ਸੰਸਾਰ ਤੋਂ ਨਿਆਰਾ ਹੈ। ਔਰ ਸਤਿਗੁਰਾਂ ਦੇ ਬਚਨ ਵੀ ਨੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਲਗੀਧਰ ਪਾਤਸ਼ਾਹ ਗੁਰਦੁਆਰਾ ਹੋਲਗੜ੍ਹ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਸਿੰਘਾਂ ਦੇ ਕੋਲੋਂ ਮਸਨੂਈ ਖੇਡਾਂ ਕਰਵਾਇਆ ਕਰਦੇ ਸਨ। ਇੱਕ ਗਰੁੱਪ ਨੇ ਹੱਲਾ ਕਰਨਾ ਦੂਜੇ ਤੇ, ਦੂਜੇ ਨੇ ਹੱਲਾ ਰੋਕਣਾ ਔਰ ਜਿਸ ਗਰੁੱਪ ਨੇ ਉਸ ਹੱਲੇ ਦੇ ਵਿੱਚ, ਉਹਨਾਂ ਮਸਨੂਈ ਖੇਡਾਂ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਤੇ ਕਲਗੀਧਰ ਪਾਤਸ਼ਾਹ ਉਸ ਗਰੁੱਪ ਨੂੰ, ਉਸ ਜਥੇ ਨੂੰ ਸੱਚੇ ਪਾਤਸ਼ਾਹ ਬੜਾ ਸਨਮਾਨ ਦਿਆ ਕਰਦੇ ਸਨ, ਸਰੋਪੇ ਦਿਆ ਕਰਦੇ ਸਨ, ਪਿਆਰ ਕਰਦੇ ਸਨ। ਔਰ ਜਿਹੜਾ ਧੜਾ ਉਸ ਹੱਲੇ ਵਿੱਚ ਹਾਰ ਜਾਂਦਾ ਸੀ, ਉਸ ਧੜੇ ਨੂੰ ਵੀ ਤਿਆਰੀ ਕਰਨ ਵਾਸਤੇ ਕਲਗੀਧਰ ਪਾਤਸ਼ਾਹ ਅਸੀਸਾਂ ਦੇ ਕੇ, ਪਿਆਰ ਦੇ ਕੇ ਤੇ ਉਤਸ਼ਾਹਤ ਕਰਿਆ ਕਰਦੇ ਸਨ। ਕਲਗੀਧਰ ਪਾਤਸ਼ਾਹ ਨੇ ਇਹ ਬਚਨ ਕੀਤੇ ਸਨ ਕਿ ਜਦੋਂ ਹੋਲੇ ਮਹੱਲੇ ਦੇ ਤਿਉਹਾਰ ਤੇ shri anandpur sahib ਜੀ ਦੀ ਪਾਵਨ ਧਰਤੀ ਤੇ ਖਾਲਸਾ ਇਕੱਤਰ ਹੋਇਆ ਕਰੇਗਾ ਤੇ ਉਸ ਖਾਲਸੇ ਦੇ ਵਿੱਚ ਅਸੀਂ ਆਪ ਸ਼ਾਮਲ ਹੋਇਆ ਕਰਾਂਗੇ। ਔਰ ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ, ਕੋਈ ਸ਼ੱਕ ਨਹੀਂ ਕਿ ਜਿੱਥੇ ਤਿਆਰ ਬਰ ਤਿਆਰ ਖਾਲਸਾ ਭਾਵੇਂ ਉਹ ਇੱਕ ਹੀ ਬੈਠਾ ਹੈ, ਉਹ ਕਲਗੀਧਰ ਪਾਤਸ਼ਾਹ ਦੀ ਮਿਹਰ ਉਸ ਸਿੱਖ ਤੇ, ਉਸ ਖਾਲਸੇ ਤੇ ਹੈ। ਔਰ ਹੋਲੇ ਮਹੱਲੇ ਦੇ ਤਿਉਹਾਰ ਵਿੱਚ ਜਿੱਥੇ ਨਿਹੰਗ ਸਿੰਘ, ਦਲ ਪੰਥ, ਟਕਸਾਲਾਂ, ਵੱਖ-ਵੱਖ ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ ਉੱਥੇ ਪਹੁੰਚ ਕਰਕੇ ਹਾਜ਼ਰੀ ਲਵਾਉਂਦੀਆਂ, ਉੱਥੇ ਨਿਹੰਗ ਸਿੰਘਾਂ ਦੇ ਜਿਹੜਾ ਜਲੌ ਹੈ ਉਹ ਦੇਖਣ ਯੋਗ ਹੁੰਦਾ ਹੈ। ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀ ਹੈ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਤੋਂ ਹੋਲੇ ਮਹੱਲੇ ਵਾਲੇ ਦਿਨ ਦੀਵਾਨ ਸਜਿਆ ਹੁੰਦਾ ਹੈ ਔਰ ਦੁਪਹਿਰ ਦੇ 12 ਵਜੇ ਅਰਦਾਸ ਕਰਕੇ ਤੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਮਹੱਲੇ ਦੀ ਜਿਹੜੀ ਆਰੰਭਤਾ ਹੈ, ਉਹ ਕੀਤੀ ਜਾਂਦੀ ਹੈ ਔਰ ਮਹੱਲੇ ਦੀ ਸਮਾਪਤੀ ਮਾਤਾ ਜੀਤੋ ਜੀ ਦਾ ਜਿਹੜਾ ਦੇਹੁਰਾ ਹੈ, ਜਿਹੜਾ ਅਸਥਾਨ ਹੈ, ਉੱਥੇ ਜਾ ਕੇ ਤੇ ਮਹੱਲੇ ਦੀ ਸਮਾਪਤੀ ਹੁੰਦੀ ਹੈ। ਚਰਨ ਗੰਗਾ ਸਟੇਡੀਅਮ ਦੇ ਵਿੱਚ ਨਿਹੰਗ ਸਿੰਘ ਫੌਜਾਂ ਪਹੁੰਚਦੀਆਂ ਨੇ, ਸੰਗਤਾਂ ਪਹੁੰਚਦੀਆਂ ਨੇ। ਉੱਥੇ ਘੋੜਸਵਾਰੀ, ਨੇਜੇਬਾਜ਼ੀ, ਗੱਤਕੇਬਾਜ਼ੀ ਇਤਿਆਦਿਕ ਜਿਹੜੇ ਜੌਹਰ ਨੇ, ਉਹ ਨਿਹੰਗ ਸਿੰਘ ਜਥੇਬੰਦੀਆਂ ਦਿਖਾਉਂਦੀਆਂ। ਸੋ ਹੋਲੇ ਮਹੱਲੇ ਦੇ ਤਿਉਹਾਰ ਦਾ ਜਿਹੜਾ ਉਹ ਅਲੌਕਿਕ ਨਜ਼ਾਰਾ ਹੈ, ਉਹ ਦੇਖਣ ਯੋਗ ਹੁੰਦਾ ਹੈ, ਦਰਸ਼ਨ ਕਰਨ ਯੋਗ ਹੁੰਦਾ ਹੈ। ਸਮੁੱਚੇ ਖਾਲਸੇ ਨੂੰ, ਸਮੁੱਚੇ ਖਾਲਸਾ ਪੰਥ ਨੂੰ ਇਹ ਬੇਨਤੀ ਹੈ ਕਿ ਇਸ ਪਾਵਨ ਤਿਉਹਾਰ ਤੇ shri anandpur sahib, shri kesgarh sahib ਜੀ ਵਿਖੇ 15 ਤਰੀਕ ਨੂੰ, ਔਰ 15 ਤਰੀਕ ਤੋਂ ਪਹਿਲਾਂ ਵੀ ਇੱਥੇ ਸੰਗਤਾਂ ਦੀ ਆਮਦ ਤਾਂ ਹੋ ਚੁੱਕੀ ਹੈ ਔਰ 10 ਤਰੀਕ ਨੂੰ ਹੋਲੇ ਮਹੱਲੇ ਦੇ ਪਹਿਲੇ ਪੜਾਅ ਦੀ ਆਰੰਭਤਾ ਵੀ ਹੋ ਚੁੱਕੀ ਹੈ ਗੁਰਦੁਆਰਾ ਪਤਾਲਪੁਰੀ ਸਾਹਿਬ ਜੀ, ਕੀਰਤਪੁਰ ਸਾਹਿਬ ਜੀ ਤੋਂ, ਔਰ 12 ਤਰੀਕ ਨੂੰ ਪਹਿਲੇ ਪੜਾਅ ਦੀ ਸੰਪੂਰਨਤਾ ਹੋਣੀ ਹੈ ਔਰ 13 ਤਰੀਕ ਨੂੰ ਦੂਜੇ ਪੜਾਅ ਦੀ ਆਰੰਭਤਾ ਹੋਣੀ ਹੈ ਔਰ 15 ਤਰੀਕ ਨੂੰ hola mohala ਜਿਹੜਾ ਉਹ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸਜਾਇਆ ਜਾਣਾ। ਸਮੁੱਚੀਆਂ ਸੰਗਤਾਂ ਨੂੰ ਖਾਲਸੇ ਦੇ ਇਸ ਕੌਮੀ ਤਿਉਹਾਰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।